ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਬਹੁਤ ਸੋਹਣੇ ਸੋਹਣੇ ਹੈਂਡ ਵਰਕ ਦੇ ਸੂਟ ਰੈਡੀ ਹੋਏ ਨੇ ਪਾਰਟੀ ਵੀਅਰ। ਇਹ ਹੈਗਾ ਆਪਣਾ ਔਰੇਂਜ ਕਲਰ ਦਾ ਸੂਟ, ਨੈਚੁਰਲ ਕਰੇਪ ਤੇ ਆਪਾਂ ਨੇ ਰੈਡੀ ਕੀਤਾ ਹੋਇਆ। ਬਹੁਤ ਪਿਆਰਾ ਇਹਦਾ ਨੈਕ ਬਣਿਆ, ਮਿਰਰ ਵਰਕ ਹੋਇਆ। ਨੈਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਟੋਟਲੀ ਹੈਂਡ ਵਰਕ ਦੇ ਵਿੱਚ ਆਪਾਂ ਨੇ ਇਹਨੂੰ ਰੈਡੀ ਕੀਤਾ। ਸਾਰੇ ਫਰੰਟ ਤੇ ਬੂਟੀ ਦਿੱਤੀ ਹੋਈ ਆ ਤੇ ਬਹੁਤ ਸੋਹਣੀਆਂ ਇਹਦੀਆਂ ਸਲੀਵਸ ਰੈਡੀ ਹੋਈਆਂ ਨੇ। ਪਰਲ ਦਾ ਕੰਮ ਹੋਇਆ, ਮਿਰਰ ਲੱਗਿਆ, ਥ੍ਰੈਡ ਦਬਕਾ ਆਪਾਂ ਨੇ ਇਹਦੇ ਚ ਮਟੀਰੀਅਲ ਯੂਜ਼ ਕੀਤਾ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਦੇ ਨਾਲ ਸਲਵਾਰ ਤੇ ਵਰਕ ਹੋਇਆ, ਪੌਂਚਿਆਂ ਦੇ ਉੱਤੇ ਆਪਾਂ ਨੇ ਸੇਮ ਬਾਰਡਰ ਦਿੱਤੀ ਹੈ ਤੇ ਵਿੱਚ ਬੂਟੀ ਪਾਈ ਆ। ਬਹੁਤ ਸੋਹਣਾ ਇਹਦੇ ਨਾਲ ਦੁਪੱਟਾ ਰੈਡੀ ਹੋਇਆ ਵਿਸਕੋਸ ਔਰਗੈਂਜ਼ਾ ਦਾ। ਸਾਰੇ ਦੁਪੱਟੇ 'ਚ ਬੂਟੀ ਪਈ ਆ ਤੇ ਫੋਰ ਸਾਈਡ ਆਪਾਂ ਨੇ ਲੇਸ ਨਾਲ ਫਿਨਿਸ਼ਿੰਗ ਕੀਤੀ ਆ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਇਹ ਸੂਟ ਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਉੱਪਰ ਆਪਣਾ ਸਕਰੀਨ ਤੇ WhatsApp number ਦਿੱਤਾ ਹੋਇਆ। ਹਾਂਜੀ, ਇਹ ਆਪਣਾ ਹੈਗਾ ਔਰਗੈਂਜ਼ਾ ਦਾ ਬਾਂਦਨੀ ਪ੍ਰਿੰਟ, ਪਿੰਕ ਕਲਰ ਦਾ ਸੂਟ ਹੈ। ਇਹਦੇ ਪੈਨਲ ਬਣੇ ਨੇ, ਬਹੁਤ ਸੋਹਣੀਆਂ ਵਰਕ ਇਹਦੀਆਂ ਸਲੀਵਸ ਦੇ ਉੱਤੇ ਕੀਤਾ ਹੋਇਆ ਆਪਾਂ ਨੇ, ਪੈਚ ਦਾ ਕੰਮ ਹੋਇਆ ਸਾਰਾ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਆਪਾਂ ਨੇ ਮਜੈਂਟਾ ਕਲਰ ਦੀ ਇਹਦੇ ਨਾਲ ਫਿਨਿਸ਼ਿੰਗ ਕੀਤੀ ਆ। ਸਲੀਵਸ ਵਾਲਾ ਡਿਜ਼ਾਈਨ ਆਪਾਂ ਨੇ ਬਟਨ ਤੇ ਕੀਤਾ ਸੇਮ ਪੈਚ ਲਗਾ ਕੇ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਦੁਪੱਟਾ ਇਹਦੇ ਨਾਲ ਚਿਨੌਨ ਦਾ ਹੈ। ਫੋਰ ਸਾਈਡ ਆਪਾਂ ਲੇਸ ਲਗਾਈ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਇਹ ਹੈਗਾ ਆਪਣਾ ਸੈਲਫ ਪ੍ਰਿੰਟ ਗੋਲਡਨ ਸ਼ਿਮਰ। ਕੰਮ ਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ, ਆਰੀ ਦਾ ਕੰਮ ਹੋਇਆ ਸਾਰਾ, ਆਰੀ ਮਸ਼ੀਨ ਦਾ। ਬਹੁਤ ਪਿਆਰਾ ਇਹਦਾ ਨੈਕ ਬਣਿਆ, ਪੈਨਲ ਬਣੇ ਨੇ ਤੇ ਸਾਈਡਾਂ ਤੇ ਆਪਾਂ ਨੇ ਬੂਟੀ ਦਿੱਤੀ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈ, ਸਿੰਪਲ ਤੇ ਸੋਬਰ। ਬਹੁਤ ਪਿਆਰੀਆਂ ਇਹਦੀਆਂ ਸਲੀਵਸ ਰੈਡੀ ਹੋਈਆਂ ਨੇ। ਮਰੂਨ ਕਲਰ ਦੀ ਆਪਾਂ ਨੇ ਇਹਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈ। ਟਾਫਟਾ ਲਾਈਨਿੰਗ ਲੱਗੀ ਹੋਈ ਹੈ। ਪਲੇਨ ਸ਼ਿਮਰ ਦੀ ਆਪਾਂ ਇਹਦੇ ਨਾਲ ਸਲਵਾਰ ਰੈਡੀ ਕੀਤੀ ਆ। ਸੇਮ ਆਪਾਂ ਸਲੀਵਸ ਵਾਲਾ ਡਿਜ਼ਾਈਨ ਪੌਂਚਿਆਂ ਦੇ ਉੱਤੇ ਕੀਤਾ। ਦੁਪੱਟਾ ਇਹਦੇ ਨਾਲ ਹੈਗਾ ਵਿਸਕੋਸ ਔਰਗੈਂਜ਼ਾ ਦਾ ਬੂਟੀ ਵਾਲਾ। ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ।
ਇਹ ਹੈਗਾ ਆਪਣਾ ਜਿਹੜਾ ਹੁਣ ਬਹੁਤ ਫੈਬਰਿਕ ਟ੍ਰੈਂਡ ਵਿੱਚ ਚੱਲ ਰਿਹਾ ਹੈ, ਵਰਕ ਵਾਲਾ ਸਟੱਫ। ਕਲਰ ਬਹੁਤ ਪਿਆਰਾ ਹੈ, ਬਹੁਤ ਸੋਹਣਾ ਇਹਦਾ ਫੈਬਰਿਕ ਹੈ। ਕਰੇਪ ਦੇ ਉੱਪਰ ਇਹਦਾ ਵਰਕ ਹੋਇਆ ਹੋਇਆ ਤੇ ਮੈਜੈਂਟਾ ਕਲਰ ਦੀ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ ਵੀ। ਇਹਦੇ 'ਚ ਆਪਣੇ ਕੋਲ ਡਿਜ਼ਾਈਨ ਵੀ ਹੈਗੇ ਆ, ਕਲਰ ਵੀ ਹੈਗੇ ਆ। ਸਲਵਾਰ ਦੇ ਤੇ ਆਪਾਂ ਨੇ ਪੈਚ ਲਗਾ ਕੇ ਕੰਮ ਕੀਤਾ ਹੋਇਆ। ਸੇਮ ਆਪਾਂ ਇਹਦੇ ਚੋਂ ਕੱਟ ਕੇ ਪੈਚ ਦਿੱਤੇ ਆ ਬਾਟਮ ਤੇ। ਬਹੁਤ ਪਿਆਰਾ ਡਿਜ਼ਾਈਨ ਹੈ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਪਿਓਰ ਕਰੇਪ ਦੀ ਬਾਟਮ ਰਹੂਗੀ ਇਹਦੀ। ਬਹੁਤ ਸੋਹਣਾ ਇਹਦਾ ਦੁਪੱਟਾ ਵਿਸਕੋਸ ਔਰਗੈਂਜ਼ਾ ਦਾ ਬੂਟੀ ਵਾਲਾ ਤੇ ਕਾਰਨਰਾਂ ਤੇ ਆਪਾਂ ਨੇ ਪੈਚ ਦਿੱਤੇ ਆ, ਫੋਰ ਸਾਈਡ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹ ਆਪਣਾ ਹੈਗਾ ਸੀ USA ਤੋਂ ਆਰਡਰ ਦੀਦੀ ਦਾ। ਇਹ ਹੈਗਾ ਕੀਵੀ ਸਿਲਕ ਤੇ ਰੈਡੀ ਹੋਇਆ ਹੈ। ਰਾਇਲ ਬਲੂ ਕਲਰ ਤੇ ਬਹੁਤ ਪਿਆਰਾ ਸੂਟ ਰੈਡੀ ਹੋਇਆ। ਬਹੁਤ ਸੋਹਣਾ ਇਹਦਾ ਨੈਕ ਬਣਿਆ, ਸਲੀਵਸ ਰੈਡੀ ਹੋਈਆਂ ਨੇ ਬਹੁਤ ਪਿਆਰੀਆਂ ਤੇ ਮੈਜੈਂਟਾ ਕਲਰ ਦੀ ਇਹਦੇ ਨਾਲ ਆਪਾਂ ਨੇ ਫਿਨਿਸ਼ਿੰਗ ਕੀਤੀ ਹੋਈ ਆ ਫਿਨਿਸ਼ਿੰਗ ਪੱਟੀ ਨਾਲ। ਬਹੁਤ ਇਹ ਆਪਾਂ ਨੇ ਉੱਪਰ ਤੋਂ ਵਰਕ ਕੀਤਾ ਹੋਇਆ, ਨੀਚੇ ਘੇਰਾ ਚਾਕ ਬਣਿਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਸਲਵਾਰ ਇਹਦੇ ਨਾਲ ਆਪਾਂ ਪਲੇਨ ਰੱਖੀ ਆ ਤੇ ਚਨੂਨ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰੈਡੀ ਹੋਇਆ। ਮਜੈਂਟਾ ਕਲਰ ਆਪਾਂ ਨੇ ਪੇਸਟਿੰਗ ਦਿੱਤੀ ਹੈ ਸੇਮ, ਫੋਰ ਸਾਈਡ ਲੇਸ ਲੱਗੀ ਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਤੇ ਸਾਡੇ ਕਿਸੇ ਵੀ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਹੈਗਾ ਆਪਣਾ ਸਾਟਨ ਔਰਗੈਂਜ਼ਾ ਤੇ ਸੂਟ ਰੈਡੀ ਹੋਇਆ। ਇਹਦੇ ਆਪਾਂ ਨੇ ਡਿਜ਼ਾਈਨ ਕਾਟਨ 'ਚ ਵੀ ਰੈਡੀ ਕੀਤੇ ਸੀ। ਇਹਦਾ ਬਹੁਤ ਪਿਆਰਾ ਨੈਕ ਬਣਿਆ, ਬਹੁਤ ਪਿਆਰਾ ਇਹਦਾ ਕਲਰ ਹੈ। ਸੇਮ ਆਪਾਂ ਨੇ ਲੇਸ ਦਿੱਤੀ ਹੈ ਸੇਮ ਕਲਰ ਦੀ ਤੇ ਇਹਦੇ ਕਾਰਨਰਾਂ ਤੇ ਵਰਕ ਹੋਇਆ ਬੈਕ ਫਰੰਟ ਤੇ। ਬਹੁਤ ਸੋਹਣੀਆਂ ਇਹਦੀਆਂ ਸਲੀਵਸ ਰੈਡੀ ਹੋਈਆਂ ਨੇ ਕੱਟ ਵਾਲੀਆਂ।
ਇਹਦੀ ਸਲਵਾਰ ਆਪਾਂ ਲੇਸ ਨਾਲ ਡਿਜ਼ਾਈਨ ਕੀਤੀ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਬਰਬਰੀ ਦਾ ਦੁਪੱਟਾ ਇਹਦੇ ਨਾਲ, ਟਾਈ ਡਾਈ ਡਾਈ ਕਰਾ ਕੇ ਆਪਾਂ ਨੇ ਲੇਸ ਦਿੱਤੀ ਹੋਈ ਹੈ ਇਹਦੇ ਤੇ। ਬਹੁਤ ਸੋਹਣਾ ਸੂਟ ਰੈਡੀ ਹੋਇਆ ਵੀ। ਇਹ ਹੈਗਾ ਆਪਣਾ ਔਰਗੈਂਜ਼ਾ ਦਾ ਬਾਂਦਨੀ ਪ੍ਰਿੰਟ। ਇਹ ਸੂਟ ਸਾਰਿਆਂ ਨੇ ਬਹੁਤ ਲਾਈਕ ਕੀਤਾ, ਬਹੁਤ ਸੋਹਣਾ ਇਹਦਾ ਵਰਕ ਹੋਇਆ। ਡਬਲ ਸ਼ੇਡ ਇਹ ਫੈਬਰਿਕ ਰਹੂਗਾ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ। ਬਹੁਤ ਸੋਹਣਾ ਇਹਦਾ ਨੈਕ ਬਣਿਆ, ਬਹੁਤ ਦਬਕੇ ਦਾ ਕੰਮ ਇਹਦੇ 'ਚ ਆਪਾਂ ਨੇ ਜ਼ਿਆਦਾ ਕੀਤਾ ਹੋਇਆ। ਨੈਕ ਬਣਿਆ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਟੋਟਲੀ ਹੈਂਡ ਵਰਕ ਦਾ ਕੰਮ ਹੋਇਆ। ਬਹੁਤ ਸੋਹਣੀ ਇਹਦੀਆਂ ਸਲੀਵਸ ਰੈਡੀ ਹੋਈਆਂ ਨੇ। ਸਾਟਨ ਸਿਲਕ ਦੀ ਇਹਦੇ ਨਾਲ ਆਪਾਂ ਨੇ ਬਾਟਮ ਰੱਖੀ ਆ। ਸੇਮ ਆਪਾਂ ਨੇ ਵਰਕ ਇਹਦੀਆਂ ਪੌਂਚਿਆਂ ਦੇ ਉੱਤੇ ਕੀਤਾ ਹੋਇਆ। ਦੁਪੱਟਾ ਇਹਦਾ ਟਾਈ ਡਾਈ ਹੈ, ਬਹੁਤ ਪਿਆਰਾ ਇਹਦਾ ਦੁਪੱਟਾ। ਇਹਦੀ ਮੇਰੀ ਵੀਡੀਓ ਵੀ ਪਾਈ ਹੋਈ ਆ ਤੇ ਬਹੁਤ ਲਾਈਕ ਕੀਤਾ ਸਾਰਿਆਂ ਨੇ ਇਹਨੂੰ। ਤੁਸੀਂ ਇਹਦੇ 'ਚ ਆਪਣੇ ਕੋਲੇ ਦੋ ਪ੍ਰਿੰਟ, ਦੋ ਕਲਰ 'ਚ ਹੈਗਾ ਇਹ ਬਾਂਦਨੀ। ਇਹਦੇ ਤੇ ਵੀ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਇੱਕ ਇਹ ਕਲਰ ਹੈ ਇਹਦੇ 'ਚ ਤੇ ਤੁਸੀਂ ਸੇਮ ਤੇ ਵੀ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਆਪਾਂ ਨੇ ਪਰਲ ਵਾਲੀ ਲੇਸ ਦਿੱਤੀ ਹੋਈ ਆ ਫੋਰ ਸਾਈਡ। ਇਦਾਂ ਦੇ ਸੋਹਣੇ ਸੋਹਣੇ ਸੂਟ ਬਣਾਉਣ ਲਈ ਉੱਪਰ ਆਪਣਾ WhatsApp number ਦਿੱਤਾ ਹੋਇਆ ਸਕਰੀਨ ਤੇ। ਹਾਂਜੀ, ਇਹ ਆਪਣਾ ਹੈਗਾ ਸ਼ਿਮਰ ਦਾ ਫੈਬਰਿਕ, ਬਲੂ ਕਲਰ, ਬਹੁਤ ਪਿਆਰਾ A line shirt Pakistani style ਬਣਾਇਆ ਹੋਇਆ ਹੈ। ਬਹੁਤ ਸੋਹਣਾ ਇਹਦਾ ਨੈਕ ਬਣਿਆ ਤੇ ਇਹਦੀਆਂ ਸਲੀਵਸ ਰੈਡੀ ਹੋਈਆਂ ਨੇ। ਬਹੁਤ ਸੋਹਣਾ ਸੂਟ ਰੈਡੀ ਹੋਇਆ, ਸਿੰਪਲ ਤੇ ਸੋਬਰ। ਰੈੱਡ ਕਲਰ ਦੀ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ, ਟਾਫਟਾ ਲਾਈਨਿੰਗ ਲੱਗੀ ਹੋਈ ਆ। ਬਲੂ ਕਲਰ ਦੀ ਇਹਦੇ ਨਾਲ ਪਲੇਨ ਸਾਟਨ ਔਰ ਸਿਲਕ ਦੀ ਬਾਟਮ ਰੱਖੀ ਆ, ਪੌਂਚਿਆਂ ਦੇ ਉੱਤੇ ਵਰਕ ਕੀਤਾ ਹੋਇਆ। ਬਹੁਤ ਪਿਆਰਾ ਸੂਟ ਰੈਡੀ ਹੋਇਆ। ਇਹਦੇ ਨਾਲ ਦੁਪੱਟਾ ਆਪਾਂ ਨੇ ਪੈਚ ਲਗਾ ਕੇ ਕੀਤਾ ਰੈਡੀ। ਬਹੁਤ ਪਿਆਰਾ ਇਹਦਾ ਦੁਪੱਟਾ, ਨੀਚੇ ਆਪਾਂ ਨੇ ਪੈਚ ਦਿੱਤਾ ਰੈੱਡ ਕਲਰ ਦਾ ਤੇ ਸੇਮ ਆਪਾਂ ਸ਼ਰਟ ਨਾਲ ਦਾ ਉੱਪਰ ਦੁਪੱਟਾ ਰੈਡੀ ਕੀਤਾ ਤੇ ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਪਿਆਰਾ ਸੂਟ ਰੈਡੀ ਹੋਇਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। Thank you ਜੀ।